ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਸੇਵਕ ਸਿੰਘ ਕਿੰਗਰਾ, ਮੈਨੇਜਰ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਹਾਜੀ ਰਤਨ, ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ Bathinda.
ਅੱਛਾ, ਤੁਸੀਂ DC ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ, ਕੀ ਦਿੱਤਾ ਉਹਦੇ ਵਿੱਚ?
DC ਸਾਹਿਬ ਨੂੰ ਜੋ ਅਸੀਂ ਮੰਗ ਪੱਤਰ ਦਿੱਤਾ ਹੈ, ਪੂਰੇ ਪੰਜਾਬ ਦੇ ਵਿੱਚ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਮੰਗ ਪੱਤਰ ਸਾਰੇ ਗੁਰਦੁਆਰਾ ਸਾਹਿਬਾਨ ਵੱਲੋਂ, ਗੁਰਦੁਆਰਾ ਲੋਕਲ ਕਮੇਟੀਆਂ ਅਤੇ ਸਿੱਖ ਜਥੇਬੰਦੀਆਂ ਵੱਲੋਂ ਸਾਰਾ ਮੰਗ ਪੱਤਰ ਜੋ ਦਿੱਤਾ ਹੈ, ਕੰਗਣਾ ਰਣੌਤ ਦੀ ਜੋ ਐਮਰਜੈਂਸੀ ਫ਼ਿਲਮ ਰਿਲੀਜ਼ ਹੋ ਰਹੀ ਹੈ, ਉਹਦੇ ਤੇ ਪਾਬੰਦੀ ਲਾਉਣ ਬਾਰੇ ਦਿੱਤਾ ਹੈ, ਜਿਹਦੇ ਵਿੱਚ ਸਿੱਖ ਧਰਮ ਬਾਰੇ ਬਹੁਤ ਇਤਰਾਜ਼ਯੋਗ ਸੀਨ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਸ਼ਬਦ ਬੋਲੇ ਗਏ ਨੇ ਅਤੇ ਸਿੱਖਾਂ ਦੇ ਜ਼ਖਮਾਂ ਤੇ ਜੋ 84 ਦੇ ਹਾਲੇ ਤੱਕ ਜ਼ਖਮ ਮੱਲੇ ਨੇ, ਉਹਨਾਂ ਤੇ ਸਰਕਾਰ ਬਾਰ-ਬਾਰ ਨੂਣ ਭੁੱਕ ਰਹੀ ਹੈਗੀ। ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਇਹ ਫ਼ਿਲਮ ਬੈਨ ਨਾ ਕੀਤੀ, ਜਥੇਬੰਦੀਆਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਜੋ ਵੀ ਆਪਣਾ ਸਿੱਖ ਸਮਾਜ ਦੇ ਵਿੱਚ ਰੋਸ ਹੈਗਾ, ਅਸੀਂ ਸਾਥੋਂ ਜੋ ਵੀ ਅਗਲੀ ਕਾਰਵਾਈ ਹੋਊਗੀ ਅਸੀਂ ਸਾਰੀ ਕਰਾਂਗੇ। ਧਰਨਾ ਲਾ ਸਿਨੇਮਾ ਜਿਹੜੇ ਥੀਏਟਰ ਆ ਜਿੰਨੇ, ਪਹਿਲਾਂ ਤਾਂ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਸਾਡੇ ਵੱਲੋਂ ਬੇਨਤੀ ਕਰਦੇ ਹਾਂ ਵੀ ਕਿਉਂਕਿ ਕਿਸੇ ਦਾ ਜਾਨੀ ਮਾਲੀ ਕੋਈ ਨੁਕਸਾਨ ਹੁੰਦਾ, ਜਥੇਬੰਦੀਆਂ 'ਚ ਕੋਈ ਰੋਸ ਹੋਇਆ, ਉੱਥੇ ਜਾ ਕੇ ਕੋਈ ਮੁੱਦਾ ਭੜਕਦਾ ਤਾਂ ਉਹ ਖੁਦ ਜ਼ਿੰਮੇਵਾਰ ਹੋਣਗੇ। ਬਾਕੀ ਸ਼ਿਵ ਸੈਨਾ ਵਾਲਿਆਂ ਦਾ ਕੰਮ ਹੈ ਵੀ ਸਾਡੇ ਨਾਲ ਬਾਰ-ਬਾਰ ਬਿਨਾਂ ਵਜ੍ਹਾ ਤੋਂ ਉਹ ਸਾਡੇ ਕੌਮੀ ਜੋ ਸਾਡਾ ਏਜੰਡਾ ਹੈ ਜਾਂ ਸਾਡੀ ਕੌਮ ਦੀ ਜੋ ਕੌਮ ਪ੍ਰਥਾ ਦਰਦ ਹੈਗਾ, ਸਾਡੇ ਦਰਦ ਨੂੰ, 84 ਦੇ ਦਰਦ ਨੂੰ ਵਾਰ-ਵਾਰ ਛੇੜ ਕੇ ਸਾਡੇ ਜ਼ਖਮਾਂ ਤੇ ਨੂਣ ਭੁੱਕਿਆ ਜਾ ਰਿਹਾ ਹੈਗਾ। ਜਿੱਥੇ ਵੀ ਕਦੇ ਲੋੜ ਪੈਂਦੀ ਹੈ, ਜਦੋਂ ਕਿਸੇ ਵੀ ਕਿਤੇ ਕੋਈ ਭੂਕੰਪ ਆਉਂਦਾ ਹੈ ਜਾਂ ਕੋਈ ਹੜ੍ਹ ਆਉਂਦੇ ਨੇ, ਕਿਤੇ ਵੀ ਜਦੋਂ ਕੋਈ ਹੁੰਦਾ, ਉਦੋਂ ਤੋਂ ਸਿੱਖ ਲੰਗਰ ਲਵਾਉਣ ਵੇਲੇ ਜ਼ਿਆਦਾ ਆ ਜਾਂਦੇ ਨੇ। ਵਾਰ-ਵਾਰ ਸਿੱਖਾਂ ਨੂੰ ਛੇੜ ਕੇ ਮਤਲਬ ਇਹਨਾਂ ਦੇ ਜ਼ਖਮਾਂ ਤੇ ਨੂਣ ਭੁੱਕਿਆ ਜਾ ਰਿਹਾ।
ਅੱਜ ਵੀ ਦਾਨ ਸਿੰਘ ਵਾਲੇ, ਖਾਲਸਾ ਐਡ ਵਾਲੇ ਮਦਦ ਕਰਨ ਲਈ ਪਹੁੰਚੇ ਹੋਈ ਹੈ ਟੀਮ ਉੱਥੋਂ। ਦਾਨ ਸਿੰਘ ਵਾਲੇ ਹੋਏ ਸੀ ਜਿਹੜੇ ਘਰ ਜਲੇ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਜਿਹੜੀ ਕੱਲ ਉਹਨਾਂ ਨੇ ਕਿਹਾ ਵੀ ਅਸੀਂ ਲਾ ਕੇ ਸਕਰੀਨ ਲਾ ਕੇ ਫ਼ਿਲਮ ਦਿਖਾਵਾਂਗੇ ਐਮਰਜੈਂਸੀ, ਵੈਸੇ ਤਾਂ ਪੰਜਾਬ ਦੇ ਵਿੱਚ ਲੱਗ ਨਹੀਂ ਰਹੀ, ਬੰਦ ਆ, ਤੇ ਉਹਦਾ ਵੀ ਕੋਈ ਕੀਤਾ ਜਾਵੇ?
ਉਹਦਾ ਸਰਕਾਰ ਜ਼ਿੰਮੇਵਾਰ ਆ ਜੀ ਖੁਦ। ਜੇ ਸਰਕਾਰ ਨੇ ਨਾ ਕੁਝ ਕਰਿਆ ਉਹਦੇ ਰੋਕਣ ਦੇ ਵਿੱਚ, ਅਸੀਂ ਆਪਦੀ ਵਾਹ ਪੂਰੀ ਲਾਵਾਂਗੇ।
ਮਤਲਬ ਠੀਕ ਹੈ।
ਹਾਂਜੀ, ਸਾਡੇ ਹਾਂ, ਸਰਕਾਰ ਨੇ ਜੇ ਨਾ, DC ਸਾਹਿਬ ਨੂੰ ਮਿਲ ਕੇ ਆਏ ਆ ਵੀ ਅਗਲਾ ਜੋ ਸਟੈਪ ਹੈ ਉਹ ਸਾਨੂੰ ਸਰਕਾਰ ਚੁਕਾਉਣ ਵਾਸਤੇ ਮਜਬੂਰ ਨਾ ਕਰੇ।
ਖਰਾਬ ਹੁੰਦੇ ਪ੍ਰਸ਼ਾਸਨ ਜਾਂ ਸਰਕਾਰ।
ਸ਼੍ਰੋਮਣੀ ਪ੍ਰਬੰਧਕ ਕਮੇਟੀ ਜਿਹੜੀ ਗੁਰਦੁਆਰਾ, ਹੋਰ ਵੀ ਜਥੇਬੰਦੀਆਂ ਹੈਗੀਆਂ ਤੁਹਾਡੇ ਨਾਲ?
ਸਾਡੇ ਨਾਲ Bathinda ਸ਼ਹਿਰ ਦੀਆਂ ਸੁਖਮਨੀ ਸੇਵਾ ਸੁਸਾਇਟੀਆਂ, ਦਸ਼ਮੇਸ਼ ਪਿਆਰੇ ਸੁਸਾਇਟੀ ਅਤੇ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੀਆਂ ਕਮੇਟੀਆਂ, ਸਾਡੇ ਰਾਮਪੁਰਾ ਤੋਂ ਮੈਂਬਰ ਸਾਹਿਬ ਸਰਦਾਰ ਮੇਜਰ ਸਿੰਘ ਜੀ ਢਿੱਲੋਂ ਅਤੇ Bathinda ਬੱਲੂਆਣਾ ਹਲਕੇ ਤੋਂ ਬੀਬੀ ਜੋਗਿੰਦਰ ਕੌਰ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਗੁਰੂਸਰ ਮਹਾਰਾਜ ਤੋਂ ਮੈਨੇਜਰ ਸਾਹਿਬ ਆਏ ਨੇ ਹਰਵਿੰਦਰ।